ਆਦਾਬ ਨਾਜ਼ਰੀਨ, ਸਵਾਗਤ ਹੈ ਆਪ ਸਭ ਦਾ Diwane Peera De ਚੈਨਲ ਵਿੱਚ। ਨਾਜ਼ਰੀਨ, ਅੱਜ ਦੀ ਵੀਡੀਓ ਦੇ ਵਿੱਚ ਮੈਂ ਆਪ ਸਭ ਨੂੰ ਇਹ ਦੱਸਣ ਜਾ ਰਹੀ ਹਾਂ ਕਿ ਜਿਹੜੇ ਲੋਕ ਕਹਿੰਦੇ ਨੇ ਸਾਡਾ ਕੋਈ ਵੀ ਕੰਮ ਨਹੀਂ ਬਣਦਾ, ਸਾਡੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ, ਜਿਹੜਾ ਵੀ ਤੁਸੀਂ ਕੰਮ ਕਰੋਗੇ ਉਹ ਕੰਮ ਬਣੇਗਾ, ਤੁਹਾਡੇ ਘਰ ਦੇ ਵਿੱਚ ਬਰਕਤ ਵੀ ਰਹੇਗੀ। ਬਸ ਇਹ 3 ਕੰਮ ਕਰਨੇ ਸ਼ੁਰੂ ਕਰ ਦਿਓ। ਜਿੱਦਾਂ ਜਿੱਦਾਂ ਤੁਸੀਂ ਇਹ ਕੰਮ ਕਰਨੇ ਸ਼ੁਰੂ ਕਰੀ ਜਾਵੋਗੇ, ਨਾਲ ਦੀ ਨਾਲ ਤੁਹਾਡਾ ਹਰ ਇੱਕ ਕੰਮ ਰਾਸ ਹੋਊਗਾ। ਇਹ 3 ਕੰਮ ਕਿਹੜੇ ਆ, ਮੈਂ ਆਪ ਸਭ ਨੂੰ ਇਹ ਦੱਸਣ ਜਾ ਰਹੀ ਹਾਂ। ਸਭ ਤੋਂ ਪਹਿਲਾ ਕੰਮ ਇਹ ਆ, ਜੋ ਵੀ ਤੁਹਾਡੇ ਗੁਰੂ ਲੋਕਾਂ ਨੇ ਤੁਹਾਨੂੰ ਸ਼ਬਦ ਦਿੱਤਾ ਹੈ ਜਾਂ ਫਿਰ ਕਲਮਾ ਦਿੱਤਾ ਹੈ, ਤੁਸੀਂ ਉਹਦਾ ਹੀ ਦਿਨ ਰਾਤ ਸਿਮਰਨ ਕਰਨਾ ਹੈ। ਗੁਰੂ ਦੇ ਕਲਮੇ ਤੋਂ ਵੱਡਾ ਕੋਈ ਪਾਠ ਨਹੀਂ। ਤੁਹਾਡਾ ਆਪਣੇ ਗੁਰੂ 'ਤੇ ਪੱਕਾ ਵਿਸ਼ਵਾਸ ਹੋਣਾ ਚਾਹੀਦਾ। ਦਿਨ ਰਾਤ ਆਪ ਉਸ ਕਲਮੇ ਦਾ ਜਾਪ ਕਰਦੇ ਰਹੋ ਤਾਂ ਤੁਹਾਡੇ ਰਾਹਾਂ ਵਿੱਚ ਕੋਈ ਮੁਸ਼ਕਿਲ ਨਹੀਂ ਆਵੇਗੀ। ਇਸ ਤੋਂ ਇਲਾਵਾ ਹੋਰ ਕੋਈ ਵੀ ਪਾਠ ਨਹੀਂ ਕਰਨਾ। ਆਪਣੇ ਗੁਰੂ ਦੇ ਦਿੱਤੇ ਹੋਏ ਪਾਠ 'ਤੇ ਹੀ ਯਕੀਨ ਕਰਨਾ। ਦੂਸਰਾ ਜਿਹੜਾ ਕੰਮ ਹੈ ਉਹ ਇਹ ਹੈ ਕਿ ਤੁਸੀਂ ਦਰੂਦ ਸ਼ਰੀਫ ਪੜ੍ਹਨਾ ਹੈ। ਜਦ ਵੀ ਤੁਹਾਡੇ ਕੋਲ ਟਾਈਮ ਲੱਗੇ, ਇਸ ਦਾ ਵੀ ਨਿਤਨੇਮ ਹੀ ਬਣਾਉਣਾ। ਇਸ ਦੇ ਨਾਲ ਸਰੀਰ ਨੂੰ ਕੋਈ ਵੀ ਦੁੱਖ ਪਰੇਸ਼ਾਨੀ ਨਹੀਂ ਰਹੇਗੀ, ਤੁਹਾਡੇ ਪਰਿਵਾਰ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਨਹੀਂ ਰਹੇਗੀ। ਲਗਾਤਾਰ ਇੱਕ ਮਨ ਚਿੱਤ ਹੋ ਕੇ ਇਸ ਦਾ ਵੀ ਪਾਠ ਕਰਦੇ ਰਹੋ। ਤੁਹਾਡਾ ਜਿਹੜਾ ਤੀਸਰਾ ਕੰਮ ਹੈ ਉਹ ਇਹ ਹੈ, ਸਵੇਰੇ ਸ਼ਾਮ ਆਪਣੀ ਜ਼ਿੰਦਗੀ ਦੇ ਵਿੱਚ ਕੀਤੇ ਹੋਏ ਗੁਨਾਹਾਂ ਦੀ ਮਾਫੀ ਮੰਗਣੀ ਹੈ। ਹੇ ਪਰਮਾਤਮਾ, ਮੇਰੇ ਕੋਲੋਂ ਜਿੰਨੀਆਂ ਵੀ ਪਹਿਲਾਂ ਗਲਤੀਆਂ ਹੋ ਚੁੱਕੀਆਂ ਨੇ, ਉਹਨਾਂ ਸਾਰੀਆਂ ਗਲਤੀਆਂ ਨੂੰ ਮਾਫ ਕਰ ਦਿਓ ਅਤੇ ਅੱਗੇ ਤੋਂ ਕਿਰਪਾ ਕਰੋ ਕਿ ਮੇਰੇ ਕੋਲੋਂ ਕੋਈ ਵੀ ਗਲਤੀ ਨਾ ਹੋਵੇ। ਹੇ ਪਰਮਾਤਮਾ, ਮੇਰੇ 'ਤੇ ਅਤੇ ਮੇਰੇ ਪਰਿਵਾਰ 'ਤੇ ਤੇਰਾ ਸਦਾ ਮਿਹਰ ਭਰਿਆ ਹੱਥ ਰਵੇ। ਇਹ ਕੰਮ ਵੀ ਸਵੇਰੇ ਸ਼ਾਮ ਰੋਜ਼ ਕਰਨਾ।
ਇਹਨਾਂ ਤਿੰਨਾਂ ਕੰਮਾਂ ਦੇ ਨਾਲ ਹੀ ਤੁਹਾਡੇ ਘਰ ਦੇ ਵਿੱਚ ਬਰਕਤ ਰਹੇਗੀ ਅਤੇ ਦੁੱਖ ਤਕਲੀਫਾਂ ਖਤਮ ਹੋਣਗੀਆਂ। ਸੋ ਨਾਜ਼ਰੀਨ, ਜੇ ਵੀਡੀਓ ਚੰਗੀ ਲੱਗੇ ਤਾਂ ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਜਿਹੜੇ ਇਸ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਜਦ ਤੱਕ ਲਈ ਜੈ ਪੀਰਾਂ ਦੀ।